ਭਾਈ ਖੰਡੇ ਦੀ ਮਾਤਾ ਨੇ ਬਹੁਤ ਤਾਕਤ ਦਿਖਾਈ ਹੈ ਕਿ ਜਿੱਦਣ ਦੇ ਉਹ ਸ਼ਹੀਦ ਹੋਏ ਹੈ, ਉਹ ਲੋਕਾਂ ਨੂੰ ਦੱਸਦੇ ਫਿਰਦੇ ਹੈ ਕਿ ਇੰਡੀਆ ਨੇ ਕਿਵੇਂ ਬੇਗੁਨਾਹ ਬੰਦੇ ਨੂੰ ਜ਼ਹਿਰ ਦੇ ਕੇ ਮਰਵਾਇਆ।
ਤੁਹਾਡੀ ਪਾਰਟੀ ਬੜੀ ਵੱਡੀ ਪੱਧਰ ਤੇ ਜਦੋਜਹਿਦ ਕਰਦੀ ਰਹਿੰਦੀ ਹੈ, ਇਹੋ ਜਿਹੇ ਨੌਜਵਾਨਾਂ ਦੀ ਲੜਾਈ ਆ। ਹੁਣ ਕਿਹੜੀ ਲੜਾਈ ਲੜ ਰਹੇ ਹੋ ਇਸ ਟਾਈਮ ਦੇ ਉੱਤੇ? ਕੋਈ ਯੂ ਐਨ ਓ ਦੇ ਵਿੱਚ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਕੋਈ ਉਸ ਬਾਬਤ ਕੋਈ ਲੜਾਈ?
ਬਾਹਰ ਦੇ ਸਿੱਖ ਹੁਣ ਇੰਨੇ ਕਰਤੇ ਹੈ, ਇਹ ਉਹ ਕਰਨ। Charles the Third, His Royal Highness ਨੂੰ I request that Your Majesty, you must also intervene and take an interest why Sikhs are being assassinated through intelligence agencies of India. ਇਹ ਤਾਂ ਬਹੁਤ ਭਿਆਨਕ ਦਿਸ਼ਾ ਦੇ ਵਿੱਚ ਅੱਜ ਪੰਜਾਬ ਚੱਲ ਰਿਹਾ ਹੈ ਤੇ ਕਸੂਰ ਸਾਡੇ ਸਿੱਖਾਂ ਦਾ ਹੈ, ਅਸੀਂ ਆਪਣੀ ਕੌਮੀਅਤ ਗਵਾ ਬੈਠੇ ਹਾਂ। ਤੇ ਆਪਾਂ ਜਦੋਂ ਵੋਟ ਪਾਉਂਦੇ ਹਾਂ ਜਾਂ ਆਮ ਪਾਰਟੀ ਨੂੰ ਜਾਂ ਕਾਂਗਰਸ ਬੀਜੇਪੀ ਨੂੰ ਜਾਂ ਬੀਜੇਪੀ ਨੂੰ ਪਾ ਦਿੰਦੇ ਹਾਂ ਤੇ ਪੰਥ ਨੂੰ ਤਾਂ ਆਪਾਂ ਵੋਟਾਂ ਹੀ ਨਹੀਂ ਪਾਉਂਦੇ। ਤੇ ਜਿਹੜੇ ਮੈਂਬਰ ਖਾਲਿਸਤਾਨ ਦੇ ਉੱਤੇ ਕਹਿ ਕੇ ਪਾਰਲੀਮੈਂਟ ਦੇ ਇਲੈਕਸ਼ਨ ਲੜਦੇ ਆ, ਉਹ ਕਹਿੰਦੇ ਆ ਕਿ ਹੁਣ ਅਸੀਂ ਚੀਫ ਮਿਨਿਸਟਰ ਬਣਨਾ। ਹੁਣ ਦੱਸੋ ਜੇ ਥੱਲੇ ਥੱਲੇ ਡਿੱਗਦੇ ਜਾਵਾਂਗੇ ਤੇ ਕੀ ਕਿਰਦਾਰ ਰਹੂਗਾ ਸਾਡਾ?
Avtar Singh Khanda ਦੋ ਸਾਲ ਹੋ ਗਿਆ ਇਸ ਫਾਨੀ ਸੰਸਾਰ ਤੋਂ ਗਏ ਨੂੰ, ਅੱਜ ਫੇਰ ਉਸ ਨੂੰ ਯਾਦ ਕੀਤਾ ਜਾ ਰਿਹਾ, ਕਿਉਂਕਿ ਉਹ ਖੰਡਾ ਜਿਹੜਾ ਕਦੀ ਵੀ ਨੌਜਵਾਨਾਂ ਦੇ ਦਿਲਾਂ ਦੇ ਵਿੱਚੋਂ, ਜਿਹੜਾ ਇਹ ਆਜ਼ਾਦ ਮੁਲਕ ਆਜ਼ਾਦ ਰਾਜ ਦੇ ਪੰਧੀ ਆ, ਉਹਨਾਂ ਦੇ ਜ਼ਿਹਨ ਦੇ ਵਿੱਚੋਂ ਨਹੀਂ ਜਾ ਸਕਦਾ। ਜਿਹੜੇ ਆਜ਼ਾਦ ਰਾਜ ਦੇ ਪੰਧੀ ਭਾਵੇਂ ਉਹ ਕਿਸੇ ਵੀ ਉਮਰ ਦੇ ਵਿੱਚ ਵਾ, ਉਹ ਵੀ Avtar Singh Khanda ਨੂੰ ਯਾਦ ਕਰਦੇ ਆ। ਸਾਡੇ ਨਾਲ ਸਰਦਾਰ Simranjeet Singh Maan ਆ। ਦੂਜਾ ਬਰਸੀ ਸਮਾਗਮ ਕਰਾਇਆ ਗਿਆ ਵਾ ਗੁਰਦੁਆਰਾ ਸੰਤੋਖਸਰ ਸਾਹਿਬ 'ਚ ਇਸ ਮੌਜੂਦ ਆ। ਮਾਨ ਸਾਹਿਬ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਖੰਡੇ ਦੀ ਮਾਤਾ ਨੇ ਬਹੁਤ ਤਾਕਤ ਦਿਖਾਈ ਹੈ ਕਿ ਜਿੱਦਣ ਦੇ ਉਹ ਸ਼ਹੀਦ ਹੋਏ ਹੈ, ਉਹ ਲੋਕਾਂ ਨੂੰ ਦੱਸਦੇ ਫਿਰਦੇ ਹੈ ਕਿ ਇੰਡੀਆ ਨੇ ਕਿਵੇਂ ਬੇਗੁਨਾਹ ਬੰਦੇ ਨੂੰ ਜ਼ਹਿਰ ਦੇ ਕੇ ਮਰਵਾਇਆ ਤੇ ਜ਼ਹਿਰ ਉਹਨੂੰ ਉਹੋ ਜਿਹਾ ਦਿੱਤਾ ਗਿਆ ਹੈ ਕਿਉਂ ਕਰਕੇ ਇੰਡੀਆ ਦੀਆਂ ਖੁਫੀਆ ਏਜੰਸੀਆਂ ਦੀ ਰੂਸ ਦੀ ਖੁਫੀਆ ਏਜੰਸੀ ਦੇ ਨਾਲ ਇੱਕ ਹੈ ਤੇ ਰੂਸ ਦੀ ਏਜੰਸੀ ਦੇ ਕੋਲੇ ਇੱਕ ਇਹੋ ਜਿਹਾ ਜ਼ਹਿਰ ਹੈ ਜਿਹਨੂੰ ਪੋਲੀਨੀਅਮ ਕਹਿੰਦੇ ਆ, ਤੇ ਉਹ ਜੇ ਦੇ ਦਈਏ ਇੱਕਦਮ ਬੰਦਾ ਨਹੀਂ ਮਰਦਾ, ਪਰ ਹੌਲੀ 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 ਜਿਵੇਂ ਖੰਡਾ ਸਾਹਿਬ ਤੁਹਾਡੇ ਬਰਮਿੰਘਮ ਹਸਪੀਟਲ ਦੇ ਵਿੱਚ ਉਹਨਾਂ ਨੇ ਆਪਣੀ ਜਾਨ ਛੱਡੀ ਹੈ, ਉੱਥੇ ਤੜਫ ਤੜਫ ਕੇ ਉਹ ਪੂਰੇ ਹੋਏ ਹੈ।
ਤੇ ਇਹ ਜਿਹੜਾ ਪੋਲੋਨੀਅਮ ਹੈ, ਜਦੋਂ ਪੋਸਟਮਾਰਟਮ ਕਰੀਏ ਤੇ ਕੈਮੀਕਲ ਐਗਜ਼ਾਮੀਨੇਸ਼ਨ ਕਰੀਏ ਅੰਦਰ ਪੇਟ ਦਾ, ਉਹਦੇ ਵਿੱਚ ਵੀ ਨਹੀਂ ਇਹਦਾ ਰਿਜ਼ਲਟ ਆਉਂਦਾ ਕਿ ਇਹ ਜ਼ਹਿਰ ਹੈ। ਸੋ ਇਹ ਇੰਡੀਆ ਨੇ ਜਿਹੜੀ ਪ੍ਰਾਪਤੀ ਕੀਤੀ ਹੈ ਸਿੱਖਾਂ ਦੀ ਤੇ ਉਹਨਾਂ ਨੂੰ ਮਰਵਾਇਆ ਗਿਆ, ਇਹ ਇੱਕ ਇੰਟਰਨੈਸ਼ਨਲ ਮੁੱਦਾ ਹੈਗਾ। ਤੇ ਬਰਤਾਨੀਆ ਤੇ ਕੈਨੇਡਾ ਦੀ ਇੱਕ ਗੱਲ ਹੈ, ਅੱਜ ਮੋਦੀ ਸਾਹਿਬ ਕੈਨੇਡਾ ਗਏ ਹੋਏ ਹੈ ਤੇ ਉੱਥੇ ਕੈਨੇਡਾ ਦੀ ਸਰਕਾਰ ਨੂੰ ਵੀ ਪੁੱਛਣਾ ਚਾਹੀਦਾ ਹੈ ਕਿ ਮੋਦੀ ਸਾਹਿਬ, ਜਿੱਥੇ ਤੁਸੀਂ ਖੰਡੇ ਨੂੰ ਮਰਵਾਤਾ ਬਰਤਾਨੀਆ ਦੇ ਵਿੱਚ, ਇੱਥੇ ਕੈਨੇਡਾ ਦੇ ਵਿੱਚ ਤੁਸੀਂ ਹਰਦੀਪ ਸਿੰਘ ਨਿੱਜਰ ਨੂੰ ਤੇ ਰਿਪੁਦਮਨ ਸਿੰਘ ਮਲਿਕ ਨੂੰ ਤੇ ਸੁਖਦੂਲ ਸਿੰਘ ਮੋਗੇ ਨੂੰ ਮਰਵਾਇਆ, ਜਿਹਦੇ ਕਰਕੇ ਟਰੂਡੋ ਸਾਹਿਬ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਸਪੀਚ ਦਿੱਤੀ ਕਿ ਇਹ ਇੰਡੀਆ ਨੇ ਇਹਨਾਂ ਨੂੰ ਮਰਵਾਇਆ ਮੇਰੇ ਕੈਨੇਡੀਅਨ ਸਿਟੀਜ਼ਨਸ ਨੂੰ। ਤੇ ਮੋਦੀ ਸਾਹਿਬ ਦੀ ਪੁੱਛਗਿੱਛ ਉੱਥੇ ਲਾਜ਼ਮੀ ਹੋਣੀ ਚਾਹੀਦੀ ਹੈ, ਕਿਉਂ ਕਰਕੇ ਕੈਨੇਡਾ ਦੀ ਧਰਤੀ ਦੇ ਉੱਤੇ ਵੀ ਜਿਵੇਂ ਖੰਡੇ ਨੂੰ ਇਹ ਬਰਤਾਨੀਆ ਦੀ ਧਰਤੀ ਤੇ ਸ਼ਹੀਦ ਕੀਤਾ ਗਿਆ, ਉਸੇ ਤਰ੍ਹਾਂ ਕੈਨੇਡਾ ਦੇ ਵਿੱਚ ਵੀ ਤਿੰਨ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ।
ਮਾਨ ਸਾਹਿਬ, ਦੋ ਸਾਲ ਦਾ ਸਮਾਂ ਹੋ ਗਿਆ ਸ਼ਹੀਦ ਹੋਏ ਨੂੰ ਅਵਤਾਰ ਸਿੰਘ ਖੰਡੇ ਨੂੰ। ਤੁਹਾਡੀ ਪਾਰਟੀ ਬੜੀ ਵੱਡੀ ਪੱਧਰ ਤੇ ਜਦੋਜਹਿਦ ਕਰਦੀ ਰਹਿੰਦੀ ਹੈ, ਇਹੋ ਜਿਹੇ ਨੌਜਵਾਨਾਂ ਦੀ ਲੜਾਈ ਆ। ਹੁਣ ਕਿਹੜੀ ਲੜਾਈ ਲੜ ਰਹੇ ਹੋ ਇਸ ਟਾਈਮ ਦੇ ਉੱਤੇ? ਕੋਈ ਯੂ ਐਨ ਓ ਦੇ ਵਿੱਚ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਕੋਈ ਉਸ ਬਾਬਤ ਕੋਈ ਲੜਾਈ?
ਬਾਹਰ ਦੇ ਸਿੱਖ ਹੁਣ ਇੰਨੇ ਕਰਤੇ ਹੈ, ਇਹ ਉਹ ਕਰਨ ਕਿ ਯੂ ਐਨ 'ਚ ਵੀ ਲੈ ਕੇ ਜਾਣ ਤੇ ਕੈਨੇਡਾ ਦੀ ਸਰਕਾਰ ਕੋਲੇ ਵੀ ਅੱਜ ਪੇਸ਼ ਹੋਣ ਕਿ ਮੋਦੀ ਸਾਹਿਬ ਨੂੰ ਪੁੱਛਿਆ ਜਾਵੇ ਕਿ ਕੈਨੇਡਾ ਦੇ ਵਿੱਚ ਤੇ ਬਰਤਾਨੀਆ ਦੇ ਵਿੱਚ, ਕਿਉਂ ਕਰਕੇ ਹੁਣੇ ਵਲਾਇਤ ਦਾ ਬਾਦਸ਼ਾਹ ਕਿੰਗ ਚਾਰਲਸ ਦਾ ਥਰਡ ਉਹ ਵੀ ਕੈਨੇਡਾ ਗਏ ਹੈ, ਕਿਉਂ ਕਰਕੇ ਉਹਨਾਂ ਨੂੰ ਕੈਨੇਡਾ ਦੇ ਵਿੱਚ ਅਸਥਿਰਤਾ ਦਿਖਦੀ ਸੀ ਸਿਆਸਤ ਦੇ ਵਿੱਚ, ਤੇ ਕੈਨੇਡਾ ਨੂੰ ਬੰਨ੍ਹਣ ਦੇ ਲਈ, ਤਿਆਰ ਕਰਨ ਦੇ ਲਈ ਕਿੰਗ ਚਾਰਲਸ ਗਏ ਹੋਏ ਹੈ। ਤਾਂ ਮੇਰਾ ਮਤਲਬ ਬਰਤਾਨੀਆ ਤੇ ਕੈਨੇਡਾ ਇੱਕ ਨੇ ਤੇ ਦੋਨੋਂ ਹਲਕਿਆਂ ਦੇ ਵਿੱਚ ਸਿੱਖਾਂ ਦਾ ਕਤਲ ਕਰਾਇਆ ਗਿਆ ਇੰਡੀਆ ਨੂੰ, ਤੋਂ ਫਿਰ ਕੈਨੇਡਾ ਦੇ ਵਿੱਚ ਇਹ ਗੱਲ ਬਣਦੀ ਹੈ ਕਿ ਮੋਦੀ ਸਾਹਿਬ ਦੀ ਪੁੱਛਗਿੱਛ ਕਰਾਈ ਜਾਵੇ ਤੇ King Charles the Third, His Royal Highness ਨੂੰ I request that Your Majesty, you must also intervene and take an interest why Sikhs are being assassinated through intelligence agencies of India in Canada, in Britain. Attempt has been made to kill Pannu in the U S A, and two Sikhs have been killed in Pakistan.
India has violated the sovereignty of these countries. As regards America, it has violated the Monroe Doctrine of U S A. These are important things that must be examined while Mister Modi and Jaishankar, the External Affairs Minister, is abroad.
Mann ਸਾਹਿਬ, ਜੋ ਪੰਜਾਬ ਦੇ ਹਾਲਾਤ ਬਣੇ ਹੋਏ ਆ, ਕਿਧਰੇ ਨਸ਼ੇ ਦਾ ਰੁਝਾਨ ਆ, ਕਿਧਰੇ ਨੌਜਵਾਨੀ ਦੇ ਕਤਲ, ਬਠਿੰਡੇ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ, ਕੁਝ ਦਿਨ ਪਹਿਲਾਂ ਕਰਨਲ ਪਿਓ ਪੁੱਤ ਦੀ ਕੁੱਟਮਾਰ ਕੀਤੀ ਗਈ ਸੀ, ਅੰਮ੍ਰਿਤਪਾਲ ਸਿੰਘ ਮਹਿਰੋਂ ਜੋ ਇੱਕ ਨਾਮ ਫਿਰ ਸਾਹਮਣੇ ਆਇਆ, ਉਹਦੇ ਪਰਿਵਾਰ ਦੀ ਚੁੱਕਾ ਚੁਕਾਈ ਹੋ ਜਾਣੀ। ਅੱਸੀ ਤੋਂ ਨੱਬੇ ਦਹਾਕੇ ਦੇ ਜਿਸ ਤਰ੍ਹਾਂ ਹੁੰਦਾ ਸੀ, ਜੋ ਨੌਜਵਾਨ ਕੋਈ ਕੰਮ ਕਰਦਾ ਸੀ ਤੇ ਉਹਦੇ ਪਰਿਵਾਰ ਨੂੰ ਚੁੱਕ ਲਿਆ ਜਾਂਦਾ ਸੀ, ਇਹ ਸਾਰੀਆਂ ਘਟਨਾਵਾਂ ਨੂੰ ਕਿਵੇਂ ਵੇਖਦੇ ਹੋ?
ਇਹ ਤਾਂ ਬਹੁਤ ਭਿਆਨਕ ਦਿਸ਼ਾ ਦੇ ਵਿੱਚ ਅੱਜ ਪੰਜਾਬ ਚੱਲ ਰਿਹਾ ਹੈ ਤੇ ਕਸੂਰ ਸਾਡੇ ਸਿੱਖਾਂ ਦਾ ਹੈ, ਅਸੀਂ ਆਪਣੀ ਕੌਮੀਅਤ ਗਵਾ ਬੈਠੇ ਹਾਂ। ਤੇ ਆਪਾਂ ਜਦੋਂ ਵੋਟ ਪਾਉਂਦੇ ਹਾਂ ਜਾਂ ਆਮ ਪਾਰਟੀ ਨੂੰ ਜਾਂ ਕਾਂਗਰਸ ਬੀਜੇਪੀ ਨੂੰ ਜਾਂ ਬੀਜੇਪੀ ਨੂੰ ਪਾ ਦਿੰਦੇ ਹਾਂ ਤੇ ਪੰਥ ਨੂੰ ਤਾਂ ਆਪਾਂ ਵੋਟਾਂ ਹੀ ਨਹੀਂ ਪਾਉਂਦੇ। ਤੇ ਕਸੂਰ ਹੈਗਾ ਐਸ ਜੀ ਪੀ ਸੀ ਦਾ ਤੇ ਜਿੰਨੀਆਂ ਟਕਸਾਲਾਂ ਹੈਗੀਆਂ, ਸੰਪਰਦਾਵਾਂ ਜਿਹੜੀਆਂ ਕਿ ਕੌਮੀਅਤ ਦਾ ਪ੍ਰਚਾਰ ਬਿਲਕੁਲ ਨਹੀਂ ਕਰ ਰਹੀਆਂ।
ਘਟਨਾਵਾਂ ਨੂੰ ਕਿਵੇਂ ਵੇਖਦੇ ਹੋ? ਕਰਨਲ ਬਾਠ ਦੀ ਪਤਨੀ ਇਨਸਾਫ ਵਾਸਤੇ ਦਰ ਦਰ ਠੋਕਰਾਂ ਖਾ ਰਹੀ ਹੈ, ਪੰਜ ਸਾਲ ਦਾ ਬੱਚਾ, ਬਠਿੰਡੇ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ, ਆਈਲੈਟਸ ਟੀਚਰ ਸੀ, ਉਹਦਾ ਪਰਿਵਾਰ ਇਸ ਟਾਈਮ ਗੁਹਾਰ ਲਗਾ ਰਿਹਾ ਵਾ।
ਬਹੁਤ ਵਿਗੜਿਆ ਹੋਇਆ ਸਿਸਟਮ ਹੈ ਜੀ। ਮੈਂ ਤੁਹਾਨੂੰ ਤਾਂ ਹੀ ਦੱਸਿਆ ਕਿ ਜੇ ਅਸੀਂ ਕੌਮੀਅਤ ਨਾ ਗਵਾਈਏ ਤੇ ਆਪਾਂ ਆਪਣੀਆਂ ਸਰਕਾਰਾਂ ਲੈ ਕੇ ਆਈਏ ਤਾਂ ਫਿਰ ਇਹ ਕੰਮ ਓਪਰੀਆਂ ਸਰਕਾਰਾਂ ਜਿਹੜਾ ਕਰਾਉਂਦੀਆਂ, ਇਹ ਨਾ ਹੋਣਗੀਆਂ।
ਅੱਛਾ ਮਾਨ ਸਾਹਿਬ, ਇੱਕ ਲਾਸਟ ਦੇ ਵਿੱਚ ਇਹ ਕਹਿ ਦੱਸ ਦਿਓ ਕਿ ਅਕਾਲੀ ਦਲ ਬਹੁਤਾਤ ਹਿੱਸਿਆਂ 'ਚ ਵੰਡਿਆ ਜਾ ਰਿਹਾ ਇਸ ਟਾਈਮ ਦੇ ਉੱਤੇ, ਵੰਡਿਆ ਵੀ ਗਿਆ। ਅਕਾਲੀ ਦਲ ਅੰਮ੍ਰਿਤਸਰ ਆ, ਅਕਾਲੀ ਦਲ ਬਾਦਲ ਆ, ਅਕਾਲੀ ਦਲ ਆਪਾਂ ਜੱਲੂਪੁਰ ਖੈੜੇ ਤੋਂ ਬਣ ਚੁੱਕਾ, ਇੱਕ ਸ਼ਾਇਦ ਪੰਜ ਮੈਂਬਰੀ ਕਮੇਟੀ ਵੀ ਆਉਣ ਵਾਲੇ ਸਮੇਂ 'ਚ ਅਕਾਲੀ ਦਲ। ਇਹ 'ਚ ਲੱਗਦਾ ਨਹੀਂ ਫਿਰ ਵੀਹ ਸੌ ਸਤਾਈ ਦੇ ਵਿੱਚ ਆਪਸੀ ਫਿਰ ਟਕਰਾਅ ਵੀ ਬਣ ਸਕਦਾ ਵੋਟਾਂ ਦੇ ਵਿੱਚ?
ਇਹ ਤਾਂ ਮੈਨੂੰ ਪਤਾ ਨਹੀਂ ਜੀ, ਪਰ ਅਕਾਲੀ ਦਲ ਅੰਮ੍ਰਿਤਸਰ ਤਾਂ ਕੌਮੀਅਤ ਦੇ ਉੱਤੇ ਚੱਲਦਾ ਹੈ, ਖਾਲਿਸਤਾਨ ਦੀ ਮੰਗ ਕਰਦਾ ਖੁੱਲ੍ਹਾ ਲਿਖ ਕੇ, ਪਾਰਲੀਮੈਂਟ 'ਚ ਬੋਲ ਕੇ, ਸਾਰੇ ਪਾਸੇ। ਪਰ ਨਾ ਸਾਡਾ ਮੈਂਬਰ ਅਸੈਂਬਲੀ 'ਚ ਹੈ ਅੱਜ ਤੇ ਨਾ ਸਾਡਾ ਪਾਰਲੀਮੈਂਟ ਦੇ ਵਿੱਚ ਹੈ। ਤੇ ਜਿਹੜੇ ਮੈਂਬਰ ਖਾਲਿਸਤਾਨ ਦੇ ਉੱਤੇ ਕਹਿ ਕੇ ਪਾਰਲੀਮੈਂਟ ਦੇ ਇਲੈਕਸ਼ਨ ਲੜਦੇ ਹੈ, ਉਹ ਕਹਿੰਦੇ ਆ ਕਿ ਹੁਣ ਅਸੀਂ ਚੀਫ ਮਿਨਿਸਟਰ ਬਣਨਾ। ਹੁਣ ਦੱਸੋ, ਜੇ ਥੱਲੇ ਹੀ ਥੱਲੇ ਡਿੱਗਦੇ ਜਾਵਾਂਗੇ ਤੇ ਕੀ ਕਿਰਦਾਰ ਰਹੂਗਾ ਸਾਡਾ?
ਧੰਨਵਾਦ ਜੀ। ਸਰਦਾਰ Simranjeet Singh Maan ਸਾਡੇ ਨਾਲ ਸੀ। ਉਹਨਾਂ ਤੰਜ ਵੀ ਕੱਸਿਆ ਕਿ ਜੇ ਅਸੀਂ ਕਿਰਦਾਰ ਤੋਂ ਥੱਲੇ ਡਿੱਗ ਪਏ ਤੇ ਫਿਰ ਅਸੀਂ ਕਿਸ ਤਰ੍ਹਾਂ ਚਲਾ ਸਕਦੇ ਹਾਂ। ਪੰਜਾਬ ਦੀ ਵਾਗਡੋਰ ਦੀ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਕਿ ਪੰਜਾਬ ਦੀ ਵਾਗਡੋਰ ਜਿੱਥੇ ਕਿ ਬਹੁਤਾਤ ਅਕਾਲੀ ਦਲ ਭਾਵੇਂ ਧੜਿਆਂ 'ਚ ਵੰਡਿਆ ਜਾ ਚੁੱਕਾ, ਪਰ ਉਹਨਾਂ ਨੇ ਅਕਾਲੀ ਦਲ ਦੀ ਵੋਟ ਦੀ ਗੱਲ ਕੀਤੀ ਆ ਕਿ ਸਾਨੂੰ ਤੇ ਲੋਕ ਵੋਟ ਵੀ ਨਹੀਂ ਪਾਉਂਦੇ, ਜੇ ਜਿੱਤ ਨਹੀਂ ਸਕੇ ਤੇ ਉਸ ਤੋਂ ਬਾਅਦ ਵਿੱਚ ਜੋ ਹੁਣ ਵਾਪਰਿਆ, ਖਾਸ ਕਰਕੇ ਅੰਮ੍ਰਿਤਪਾਲ ਮਹਿਰੋਂ ਵਾਲੀ ਦੀ ਗੱਲ ਵੀ ਕੀਤੀ ਸੀ ਤੇ ਜਾਂ ਬਠਿੰਡੇ ਦੇ ਵਿੱਚ ਘਟਨਾ ਵਾਪਰੀ ਜਾਂ ਕਰਨਲ ਬਾਠ ਦੀ ਪਤਨੀ ਵਾਲੀ, ਕੁਝ ਦਿਨ ਪਹਿਲਾਂ ਮੁਕਤਸਰ ਸਾਹਿਬ ਵੀ ਘਟਨਾ ਹੋਈ ਆ ਜਿਹਦੇ ਵਿੱਚ ਸ਼ਿਵ ਸੈਨਾ ਦੇ ਆਗੂਆਂ ਵੱਲੋਂ ਇੱਕ ਨੌਜਵਾਨ ਨੂੰ ਕੁੱਟਿਆ ਮਾਰਿਆ ਜਾਂਦਾ ਵਾ। ਤੇ Simranjeet Singh Maan ਦਾ ਇਹੋ ਜਵਾਬ ਸੀ ਕਿ ਜੇ ਆਪਣਾ ਰਾਜ ਹੋਵੇ, ਆਪਣਾ ਰਾਜ ਭਾਗ ਹੁੰਦਾ ਤੇ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਦੀਆਂ। Avtar Singh Khanda ਨੂੰ ਵੀ ਯਾਦ ਕੀਤਾ ਗਿਆ। ਉਹ ਕਹਿੰਦੇ ਕਿ ਇਸ ਟਾਈਮ ਦੇ ਉੱਤੇ ਡਾਇਸਪੋਰਾ ਜਿਹੜਾ ਕਿ ਬਾਹਰ ਦਾ ਖਾਸ ਕਰਕੇ ਸਾਡਾ ਪੰਜਾਬੀ ਵਰਗ ਆ ਜਾਂ ਪੰਜਾਬੀ ਲੋਕ ਉੱਥੋਂ ਦੇ ਜਥੇਬੰਦੀਆਂ ਵਾ, ਉਹਨਾਂ ਨੂੰ ਸਾਡੇ ਨਾਲ ਜ਼ਰੂਰ ਇਸ ਲੜਾਈ ਦੇ ਵਿੱਚ ਜਦੋਜਹਿਦ ਦੇ ਨਾਲ ਤੁਰਨਾ ਚਾਹੀਦਾ ਕਿ ਅਵਤਾਰ ਸਿੰਘ ਖੰਡੇ ਦਾ ਜੋ ਘੋਖ ਪੜਤਾਲ ਹੋ ਸਕੇ ਕਿ ਇਹ ਕਤਲ ਕਿਉਂ ਹੋਇਆ, ਕਿਵੇਂ ਹੋਇਆ, ਕੀ ਅਵਤਾਰ ਸਿੰਘ ਖੰਡਾ ਨੂੰ ਸੱਚੀ ਦੇ ਵਿੱਚ ਜ਼ਹਿਰ ਦਿੱਤਾ ਗਿਆ ਸੀ।